ਮਿੰਟੂ ਜੀ, ਜਿਸ ਤਰ੍ਹਾਂ ਦਾ ਮਾਹੌਲ ਹੁਣ ਬਣਿਆ ਹੋਇਆ ਹੈ, ਕੋਈ ਹੋਰ ਵੀ ਅਪਡੇਟ ਹੈ ਇਹਦੇ ਮਾਮਲੇ ਦੇ ਵਿੱਚ ਜਾਂ ਕੋਈ ਭਾਰਤ ਵੱਲੋਂ ਕੋਈ ਹੋਰ ਕਾਰਵਾਈ ਹੋਈ ਹੋਵੇ ਕੱਲ੍ਹ ਤੋਂ ਲੈ ਕੇ ਹੁਣ ਤੱਕ ਇਸ ਮਾਮਲੇ ਦੇ ਵਿੱਚ?
ਕਾਹਦੀ ਜੀ? ਹਾਂਜੀ,
ਜਿਸ ਤਰ੍ਹਾਂ ਆਪਾਂ ਕੱਲ੍ਹ ਤਾਂ ਆਪਾਂ ਗੱਲ ਕੀਤੀ ਸੀ ਕਿ ਅੱਤਵਾਦੀ ਜਿਹੜੇ ਟਿਕਾਣੇ ਸੀ ਉਹਨਾਂ ਤੇ ਹਮਲਾ ਕੀਤਾ, ਭਾਰਤ ਵੱਲੋਂ ਕੋਈ ਕਾਰਵਾਈ ਹੋਰ ਹੋਈ ਹੈ ਇਸ ਮਾਮਲੇ ਵਿੱਚ?
ਨਹੀਂ, ਭਾਰਤ ਵੱਲੋਂ ਹੁਣ ਦੇਖੋ, ਹੁਣ ਤਾਂ ਜੋ ਕਾਰਵਾਈ ਹੋਣੀ ਆ ਮਿਲਟਰੀ ਕਰ ਰਹੀ ਆ।
ਹੂੰ।
ਸਰਕਾਰਾਂ ਦਾ ਦਾਰੋਮਦਾਰ ਸਰ ਹੁੰਦਾ ਜੋ ਦੇਸ਼ ਦੇ ਹਾਲਾਤ ਨੇ ਉਹਨਾਂ ਨੂੰ ਸੰਭਾਲਿਆ ਜਾਵੇ, ਫੈਸਲੇ ਬਣਾਏ ਜਾਣ।
ਜੀ।
ਜੋ ਫੈਸਲੇ ਹੁੰਦੇ ਆ ਜਾਂ ਜਾ ਕੇ ਅੱਗੇ ਐਕਸ਼ਨ ਅੰਜਾਮ ਦੇਣੇ, ਉਹ ਤਾਂ ਮਿਲਟਰੀ ਹੈ ਨਾ, ਉਹਨੇ ਦੇਣੇ ਆ।
ਹੂੰ।
ਇਹਨਾਂ ਨੇ ਅੱਜ ਸਰਬ ਪਾਰਟੀ ਮੀਟਿੰਗ ਸੱਦੀ ਆ, ਉਹਦੇ ਵਿੱਚ ਜਿਹੜੀ ਆਪੋਜੀਸ਼ਨ ਆ ਉਹ ਕਹਿ ਰਹੀ ਆ ਕਿ ਭਾਈ ਬੇਨਤੀ ਹੈ ਕਿ ਨਰਿੰਦਰ ਮੋਦੀ ਜੀ ਵੀ ਆਉਣ, ਪਤਾ ਨਹੀਂ ਆਉਂਦੇ ਆ ਕਿ ਨਹੀਂ ਆਉਂਦੇ।
ਹੂੰ।
ਕੁਛ ਜਿੱਦਾਂ ਹੁਣ ਪੰਜਾਬ ਦੇ ਗੁਰਦਾਸਪੁਰ ਚੋਂ ਖਬਰ ਆ ਰਹੀ ਆ ਕਿ ਉੱਥੇ ਪੱਕਾ ਹੀ ਬਲੈਕ ਆਊਟ ਆ ਸਵੇਰੇ 5 ਵਜੇ ਤੱਕ, ਰਾਤ ਦੇ 9 ਵਜੇ ਤੋਂ ਲੈ ਕੇ।
ਹੂੰ। ਜੀ।
ਹੋ ਸਕਦਾ ਇਸ ਤਰ੍ਹਾਂ ਦੀਆਂ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਜਿਹੜੇ ਮੈਡੀਕਲ ਸਟਾਫ ਵਾਲੇ ਉਹਨਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ, ਹਰਿਆਣੇ ਨੇ ਵੀ ਇਸ ਤਰ੍ਹਾਂ ਦੇ ਹੁਕਮ ਦੇ ਦਿੱਤੇ ਆ।
ਹੂੰ।
ਯਾਨੀ ਸਰਕਾਰਾਂ ਇਹੀ ਕੁਝ ਕਰਦੀਆਂ ਹੁੰਦੀਆਂ। ਹੋਰ ਨਰਿੰਦਰ ਮੋਦੀ ਹੋਰਾਂ ਨੇ ਜਾ ਕੇ ਥੋੜ੍ਹੀ ਉੱਥੇ ਤੋਪ ਚਲਾਉਣੀ ਆ।
ਬਿਲਕੁਲ, ਇਹ ਤੇ ਹੈ ਜੀ।
ਇਹਨਾਂ ਨੇ ਇਹੀ ਕੁਝ ਵੇਖਣਾ ਕਰਨਾ, ਕੀ ਹਿਸਾਬ ਕਿਤਾਬ ਆ, ਰਣਨੀਤੀ ਆਪਦੀ ਬਣਾਉਣੀ ਆ, ਸਲਾਹ ਮਸ਼ਵਰਾ ਕਰਨਾ, ਤੇ ਉਸ ਤੋਂ ਬਾਅਦ ਜਿਹੜਾ ਫਰੰਟ ਖੁੱਲ੍ਹਣਾ, ਮੈਂ ਅੱਗੇ ਕਿਹਾ ਕਿ ਫਰੰਟ ਤੇ ਫੌਜ ਲੜਨੀ ਆ ਤੇ ਉਤੋਂ ਪਿਛਾ ਜਨਤਾ ਨੇ ਲੜਨਾ ਹੈ।
ਹੂੰ।
ਯੁੱਧ ਫਿਰ ਤੁਹਾਡਾ ਭਾਵੇਂ ਭੁੱਖਮਰੀ ਨਾਲ ਹੋਵੇ, ਭਾਵੇਂ ਮੌਤ ਨਾਲ ਹੋਵੇ, ਲੜਨਾ ਜਨਤਾ ਨੂੰ ਪੈਣਾ।
ਜਨਤਾ ਨੇ ਪੈਣਾ ਜੀ।
ਸੋ ਇਸ ਵਾਸਤੇ ਇੰਡੀਆ ਨੇ ਤੇ ਉਹ ਵੀ ਟਾਈਮ ਦੇਖਿਆ ਸਰ ਕਿ ਲੋਕਾਂ ਨੂੰ ਸੋਨਾ ਇਕੱਠਾ ਕਰਨਾ ਪਿਆ ਸੀਗਾ ਯਕਦਮ, ਜਦੋਂ ਚਾਈਨਾ ਨੇ ਜੰਗ ਛੇੜ ਦਿੱਤੀ, ਹਿੰਦੀ ਚੀਨੀ ਭਾਈ ਭਾਈ ਵਾਲਾ ਕੰਮ ਚੱਲਦਾ ਚੱਲਦਾ ਉਹ ਤਬਾਹੀ ਵਾਲਾ ਕੰਮ ਚੱਲ ਪਿਆ ਜਦੋਂ, ਤਾਂ ਇੱਕ ਵੇਲਾ ਇਸ ਤਰ੍ਹਾਂ ਦਾ ਆ ਗਿਆ ਸੀਗਾ ਕਿ ਲੋਕਾਂ ਨੇ ਗਹਿਣੇ ਗੱਟੇ ਦਾਨ ਕੀਤੇ ਸੀਗੇ।
ਹੂੰ। ਜੀ। ਹੂੰ।
ਸੋ ਇਸ ਵਾਸਤੇ ਆ ਕਿ ਹਾਲੇ ਹੁਣ ਕੁਝ ਨਹੀਂ ਕਿਹਾ ਜਾ ਸਕਦਾ। ਜਿਵੇਂ ਇੱਕ ਵੀਰ ਕਹਿ ਰਹੇ ਸੀਗੇ ਕਿ ਕਹਾਣੀ ਇਹ ਦੱਸੋ ਕਿ ਕਿੱਧਰ ਨੂੰ ਜਾਏਗੀ, ਕੀ ਦੱਸੀਏ, ਅਸੀਂ ਖੁਦ ਤੁਹਾਡੀ ਕਤਾਰ 'ਚ ਹਾਂ, ਜਿਸ ਕਤਾਰ 'ਚ ਤੁਸੀਂ ਖਲੋਤੇ ਹੋ ਅਸੀਂ ਵੀ ਉਸੇ ਕਤਾਰ 'ਚ ਹਾਂ।
ਹੂੰ। ਬਿਲਕੁਲ। ਹੂੰ।
ਸਾਨੂੰ ਖੁਦ ਨੂੰ ਨਹੀਂ ਸਮਝ ਲੱਗ ਰਹੀ ਕਿ ਕਹਾਣੀ ਕਿੱਧਰ ਜਾਏਗੀ। ਮੈਂ ਤੇ ਇਹੀ ਉਮੀਦ ਕਰਦਾ ਕਿ ਹੁਣ ਜਿਸ ਤਰ੍ਹਾਂ ਦਾ ਦੋਵਾਂ ਹੀ ਮੁਲਕਾਂ ਦੇ ਵਿੱਚ ਇਹੀ ਰੌਲਾ ਹੈ ਕਿ ਅਸੀਂ ਇੰਨਾ ਕਰਤਾ ਨੁਕਸਾਨ, ਅਸੀਂ ਇੰਨਾ ਕਰ ਦਿੱਤਾ, ਕਿ ਟਿਕ ਟਕਾ ਹੋ ਜਾਵੇ, ਹੋਰ ਕੀ ਹੈ।
ਹੂੰ। ਜੀ।
ਦੋਵੇਂ ਹੀ ਸਮਝਣ ਕਿ ਹਾਂ ਮੈਂ ਜਿੱਤਿਆ, ਮੈਂ ਜਿੱਤਾ।
ਹੂੰ।
ਪਰ ਗੱਲ ਤੇ ਇਹੀ ਹੈ ਨਾ ਕਿ ਤੂੰ ਤਕੜਾ ਤੂੰ ਤਕੜਾ ਵਾਲਾ ਹਿਸਾਬ ਕਿਤਾਬ, ਇੱਥੇ ਮੈਂ ਤਕੜਾ ਮੈਂ ਤਕੜਾ ਵਾਲਾ ਹਿਸਾਬ ਕਿਤਾਬ ਆ।
ਹੂੰ। ਤੇ ਉਸੇ ਚੱਕਰ 'ਚ ਹੀ ਨੁਕਸਾਨ ਅਸੀਂ ਕਰੀ ਜਾਂਦੇ ਹਾਂ ਤੇ ਕਰਾਈ ਜਾਂਦੇ।
ਸਰ ਹੈ ਕੀ ਆ, ਜੰਗਾਂ ਕਾਹਦੀਆਂ ਕਾਹਦੀਆਂ ਹੁੰਦੀਆਂ ਨੇ?
ਹੂੰ।
ਜੰਗ ਹੁੰਦੀ ਆ ਹੰਕਾਰ ਦੀ ਸਰ, ਸਿਆਸਤ ਦੀ ਜੰਗ ਹੁੰਦੀ ਆ ਜ਼ਮੀਨ ਤੋਂ, ਜ਼ਮੀਨ ਦੇ ਟੁਕੜੇ ਤੋਂ।
ਹੂੰ।
ਹੋਰ ਜੰਗਾਂ ਕਾਹਦੀਆਂ ਹੁੰਦੀਆਂ ਨੇ ਸਰ?
ਜੀ।
ਲੋਕ ਥੋੜੀ ਚਾਹੁੰਦੇ ਕਿ ਜੰਗਾਂ ਲੱਗਣ।
ਹੂੰ।
ਤੇ ਇਹ ਜ਼ਮੀਨਾਂ ਦੇ ਟੁਕੜਿਆਂ ਵਾਸਤੇ ਕਿਸੇ ਟਾਈਮ ਕਹਿ ਲਓ ਹੰਕਾਰ ਆ ਕੋਈ ਬੰਦਾ, ਉਹਨੂੰ ਜੰਗ ਮਹਿੰਗਾ ਪੈ ਜਾਂਦਾ।
ਹੂੰ।
ਦੁਰਯੋਧਨ, ਆਪਾਂ ਮਹਾਭਾਰਤ ਦਾ ਜੇ ਯੁੱਧ ਦੇਖਦੇ ਹਾਂ ਸਰ, ਆਹ ਗਾਥਾ ਉਹ ਤੋਂ ਤਾਂ ਵੱਖ-ਵੱਖ ਕਾਰਨ ਹੁੰਦੇ ਨੇ, ਬਟ ਇਹ ਨਹੀਂ ਹੈਗਾ ਕਿ ਕੋਈ ਜਨਤਾ ਜੰਗ ਲਾਉਂਦੀ ਹੈ।
ਬਿਲਕੁਲ ਸਹੀ ਗੱਲ ਹੈ, ਸਦੀਆਂ ਪੁਰਾਣੀ ਗਾਥਾ ਹੈ, ਉੱਥੋਂ ਸ਼ੁਰੂ ਹੋ ਜਾਓ। ਹੂੰ ਜੀ।
ਦੇਖੋ ਹੁਣ ਕਹਾਣੀ ਕਿੱਧਰ ਜਾਏਗੀ। ਬਹੁਤ ਇਸ ਵੇਲੇ ਤੇ ਜਾਨ ਕਹਿ ਲਓ ਕਿ ਬਈ ਚੱਕੀ ਦੇ ਪੁੜਾਂ ਦੇ ਵਿੱਚ ਹੀ ਆ।
ਜੀ ਜੀ ਮਿੰਟੂ ਜੀ, ਖੈਰ ਆਪਾਂ ਇਸ ਗੱਲ ਨੂੰ ਥੋੜ੍ਹਾ ਸਮੇਟਦੇ ਹਾਂ, ਪਰ ਦੋ ਕਮੈਂਟ ਨੇ ਦੋਸਤਾਂ ਦੇ, ਥੋੜ੍ਹੇ ਪੜ੍ਹ ਲਈਏ। ਰੁਦਰਾ ਸ਼ਰਮਾ ਜੀ ਕਹਿ ਰਹੇ ਨੇ ਕਿ ਆਰਮੀ ਦੀ ਅਫੀਸ਼ੀਅਲ ਸਟੇਟਮੈਂਟ ਹੈ ਕਿ ਪਾਕਿਸਤਾਨ ਦਾ ਜਿਹੜਾ ਏਅਰ ਡਿਫੈਂਸ ਹੈ ਉਹ ਬਰਬਾਦ ਕਰ ਦਿੱਤਾ ਹੈ, ਤੇ ਦੂਸਰੇ ਪਾਸੇ ਗ੍ਰੈਪੀ ਜੀ ਦੱਸ ਰਹੇ ਨੇ ਕਿ ਪਾਕਿਸਤਾਨ ਦਾ ਬਿਆਨ ਹੈ ਕਿ ਭਾਰਤ ਨੇ ਨੀਲਮ ਝੇਲਮ ਹਾਈਡਰੋ ਪਾਵਰ ਪਲਾਂਟ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਅਖਬਾਰ ਦਾ ਵੀ ਇਹ ਹਵਾਲਾ ਦੇ ਰਹੇ ਨੇ।
ਹੂੰ
ਇਸ ਜੰਗ ਦਾ ਮਕਸਦ ਕੀ ਹੋਵੇਗਾ? ਬਸ ਬਦਲਾ ਲੈਣਾ। ਜੱਟ ਔਨ ਫਾਇਰ ਜੀ ਕਹਿ ਰਹੇ ਨੇ। ਬਿਲਕੁਲ ਜੀ, ਬਦਲੇ ਤੋਂ ਹੀ ਕਹਿ ਲਓ ਕਿ ਗੱਲ ਸ਼ੁਰੂ ਹੋਈ ਜਾਂ ਇੱਕ ਅੱਤਵਾਦੀ ਹਮਲੇ ਤੋਂ ਗੱਲ ਸ਼ੁਰੂ ਹੋਈ ਤੇ ਹੁਣ ਤੱਕ ਜਿਹੜਾ ਕੁਝ ਹੋਇਆ ਉਹ ਆਪਾਂ ਵੇਖ ਰਹੇ ਹਾਂ। ਅੱਗੇ ਕੀ ਹੋਣਾ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ ਜਿਵੇਂ ਜਿਵੇਂ ਕੋਈ ਜਾਣਕਾਰੀ ਆਉਂਦੀ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਨਾਲ ਜੁੜਨ ਲਈ, ਪ੍ਰੋਗਰਾਮ ਨੂੰ ਸ਼ੇਅਰ ਕਰਨ ਲਈ ਤੇ ਆਪਾਂ।
ਹੂੰ।